ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਸੰਜੀਦਗੀ ਦੇ ਨਾਲ ਚੰਡੀਗੜ੍ਹ ਦੀ ਲੜਾਈ ਲੜਨਾ ਚਾਹੁੰਦੇ ਸੀ ਔਰ ਉਸੇ ਕਰਕੇ ਸਰਦਾਰ ਹਰਦੀਪ ਸਿੰਘ ਬੁਟਰੇਲਾ ਨੂੰ ਟਿਕਟ ਦਿੱਤੀ ਹੈ, ਪੂਰਾ ਸਹਿਯੋਗ ਦਿੱਤਾ ਹੈ। ਪਾਰਟੀ ਨੇ ਉਰੇ ਮੈਨੂੰ ਕੋਆਰਡੀਨੇਟਰ ਨਿਯੁਕਤ ਕੀਤਾ, ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਨੂੰ ਕੰਪੇਨ ਦੇਖਣ ਲਈ ਨਿਯੁਕਤ ਕੀਤਾ, ਸਰਦਾਰ ਹਰਜੀਤ ਸਿੰਘ ਭੁੱਲਰ ਸਾਹਿਬ ਨੂੰ ਪੂਰਾ ਜਿਹੜਾ ਇਹਦਾ ਅਰਬਨ ਕੰਪੇਨ ਸੀ ਉਹ ਦੇਖਣ ਲਈ ਨਿਯੁਕਤ ਕੀਤਾ, ਸੋਸ਼ਲ ਮੀਡੀਆ ਟੀਮਸ ਲਾ ਕੇ ਦਿੱਤੀਆਂ। ਤਾਂ ਫਿਰ ਹੋਰ ਪਾਰਟੀ ਮੈਨੂੰ ਨਹੀਂ ਲੱਗਦਾ ਕਿ ਕੋਈ ਸਪੋਰਟ ਕਰ ਸਕਦੀ ਹੈ। ਸਵਾਲ ਅੱਜ ਇਹ ਹੈ ਕਿ ਕੀ ਸਰਦਾਰ ਹਰਦੀਪ ਸਿੰਘ ਬੁਟਰੇਲਾ ਉਹੀ ਸਾਜ਼ਿਸ਼ ਦੇ ਸ਼ਿਕਾਰ ਹੋ ਗਏ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋ ਰਹੀ ਹੈ? ਕਿਉਂਕਿ ਦੇਖਣ ਨੂੰ ਗੱਲ ਬਹੁਤ ਛੋਟੀ ਹੈ, ਦੇਖਣ ਨੂੰ ਲੱਗ ਰਿਹਾ ਕਿ ਪਾਰਟੀ ਦਾ ਕੈਂਡੀਡੇਟ ਚਲਾ ਗਿਆ, ਪਰ ਗੱਲ ਓਡੀ ਸਿੱਧੀ ਨਹੀਂ। ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੰਡੀਗੜ੍ਹ ਦੇ ਉੱਤੇ ਹੱਕ ਕਮਜ਼ੋਰ ਕਰਨ ਦੀ ਕੋਸ਼ਿਸ਼ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੇ ਖੇਤਰੀ ਮੁੱਦਿਆਂ ਦੀ ਗੱਲ ਕਰਦਾ ਹੈ, ਜਿਹਦੇ 'ਚ ਪਾਣੀਆਂ ਦਾ ਇੱਕ ਵੱਡਾ ਮਸਲਾ ਹੈ, ਸਾਡੀ ਰਾਜਧਾਨੀ ਦਾ ਮਸਲਾ ਹੈ, ਇਹ ਉਹ ਤਾਕਤਾਂ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਐਮਪੀ ਜਿੱਤ ਕੇ ਚੰਡੀਗੜ੍ਹ ਤੋਂ ਜਾਵੇ, ਤਾਂ ਜੋ ਸ਼੍ਰੋਮਣੀ ਅਕਾਲੀ ਦਲ ਆਪਣੀ ਰਾਜਧਾਨੀ ਨੂੰ ਇਹ ਜਿਹੜੇ ਦੂਜੇ ਉਰੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਨੂੰ ਭਜਾ ਸਕੇ। ਅਸਲ ਦੇ ਵਿੱਚ ਲੜਾਈ ਇਹ ਰਾਜਧਾਨੀ ਦੀ ਹੈ, ਅਸਲ ਦੇ ਵਿੱਚ ਲੜਾਈ ਸਾਡੇ ਮੁੱਦਿਆਂ ਦੀ ਹੈ, ਅਸਲ ਦੇ ਵਿੱਚ ਲੜਾਈ ਸਾਡੇ ਪਾਣੀ ਦੀ ਹੈ। ਸੋ ਹਰਦੀਪ ਸਿੰਘ ਬੁਟਰੇਲਾ ਸਾਹਿਬ ਤਾਂ ਬਹੁਤ ਛੋਟਾ ਮੋਹਰਾ ਬਣ ਕੇ ਉਹਦਾ ਸ਼ਿਕਾਰ ਹੋ ਗਏ, ਤਾਂ ਹੀ ਮੈਂ ਉਹਨਾਂ 'ਚ ਜਾਣਾ ਨਹੀਂ ਚਾਹੁੰਦਾ। ਇਹ ਸਾਜ਼ਿਸ਼ਾਂ ਜਿਹੜੀਆਂ ਕੇਂਦਰ ਤਾਕਤਾਂ ਬੈਠੀਆਂ ਨੇ, ਇਹ ਉਹਨਾਂ ਦੀਆਂ ਸਾਜ਼ਿਸ਼ਾਂ ਨੇ, ਇਹ ਤਾਂ ਉਹ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਏ।
ਕਲੇਰ ਸਾਹਿਬ, ਉਹਨਾਂ ਨੇ ਕੱਲ੍ਹ ਇੱਕ ਗੱਲ ਕਹੀ ਸੀ, ਉਹ ਕਹਿੰਦੇ ਵੀ ਪ੍ਰਧਾਨ ਸਾਹਿਬ ਮੈਂ ਕਿਸੇ ਹੋਰ ਨਾਲ ਕੈਂਡੀਡੇਟ ਉਤਾਰਨ ਦੇ ਵਿੱਚ, ਤਾਂ ਕਰਕੇ ਮੈਂ ਨਾਰਾਜ਼ ਵੀ ਹੈਗਾ। ਇੱਕ ਮੈਨੂੰ ਦੱਸੋ ਕਿ ਪਾਰਟੀ ਹੁਣ ਅੱਗੇ ਇਹਨਾਂ ਚੰਡੀਗੜ੍ਹ ਦਾ ਹੀ ਕੈਂਡੀਡੇਟ ਉਤਾਰੇ ਕਿ ਪੈਰਾਸ਼ੂਟ ਤੋਂ ਜਾਏਗੀ?
ਦੇਖੋ, ਅੱਜ ਉਰੇ ਜਿਹੜੀ ਮੀਟਿੰਗ ਹੋਈ ਹੈ ਉਹਦੇ 'ਚ ਸਾਰਾ ਚੰਡੀਗੜ੍ਹ ਯੂਨਿਟ, ਪਹਿਲਾਂ ਤਾਂ ਮੈਂ ਇਹ ਚੀਜ਼ ਦਿਖਾਉਣੀ ਚਾਹੁੰਦਾ, ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਜੋ ਕੱਲ ਮੀਡੀਆ 'ਚ ਪ੍ਰਚਾਰਿਆ ਗਿਆ ਕਿ ਜੀ ਚੰਡੀਗੜ੍ਹ ਯੂਨਿਟ ਅਸਤੀਫਾ ਦੇ ਗਿਆ, ਉਹ ਚਾਰ ਬੰਦਿਆਂ ਦੀ
ਉਹਨਾਂ ਨੇ ਆਪਣੀ ਅਹੁਦੇਦਾਰਾਂ ਦੀ ਸਮੁੱਚੀ ਟੀਮ ਕਿਹਾ ਸੀ।
ਮੈਂ ਕਿਹਾ ਕਿ ਉਹ ਚਾਰ ਬੰਦਿਆਂ ਦੀ ਇੱਕ ਨਿੱਜੀ ਟੀਮ ਉਹਨਾਂ ਦੀ ਕੋਈ ਹੋ ਸਕਦੀ ਹੈ, ਉਹਨਾਂ ਦੇ ਨਾਲ ਦੋ ਚਾਰ ਹਮ ਖਿਆਲ ਬੰਦੇ ਹੋ ਸਕਦੇ ਨੇ, ਪਰ ਚੰਡੀਗੜ੍ਹ ਦਾ ਯੂਨਿਟ ਸ਼੍ਰੋਮਣੀ ਅਕਾਲੀ ਦਲ ਦੀ ਤਾਕਤ ਆ ਹੈ ਜਿਹੜੀ ਅੱਜ ਤੁਹਾਡੇ ਸਾਹਮਣੇ ਬੈਠੀ ਹੈ। ਉਹ ਚੰਡੀਗੜ੍ਹ ਯੂਨਿਟ ਨਹੀਂ ਸੀ ਜੋ ਕੱਲ ਸੀ, ਉਹ ਸਰਦਾਰ ਹਰਦੀਪ ਸਿੰਘ ਬੁਟਰੇਲਾ ਤੇ ਉਹਨਾਂ ਦੇ ਨਾਲ ਜਿਹੜੇ ਲੋਕ, ਕੁਝ ਚੰਦ ਲੋਕ, ਦੋ ਚਾਰ ਲੋਕ ਸਹਿਮਤ ਸੀ, ਉਹ ਸੀ। ਔਰ ਅੱਜ ਉਰੇ ਮੀਟਿੰਗ ਦੇ ਵਿੱਚ ਫੈਸਲਾ ਲੈ ਕੇ ਸਾਰੇ ਜਿਹੜੇ ਅਧਿਕਾਰ ਨੇ ਉਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਰਬਸੰਮਤੀ ਦੇ ਨਾਲ ਇਹ ਸਾਰਿਆਂ ਨੇ ਦਿੱਤੇ ਨੇ ਕਿ ਜੋ ਵੀ ਫੈਸਲਾ ਉਹ ਚੰਡੀਗੜ੍ਹ ਲਈ ਲੈਣਗੇ, ਇਹ ਪਾਰਟੀ ਨੂੰ ਔਰ ਸਮੂਹ ਅਹੁਦੇਦਾਰ ਜਿਹੜੇ ਅੱਜ ਮੀਟਿੰਗ 'ਚ ਹਾਜ਼ਰ ਨੇ ਇਹਨਾਂ ਨੂੰ ਪ੍ਰਵਾਨ ਹੋਏਗਾ।
ਕਲੇਰ ਸਾਹਿਬ, ਇਹ ਤੁਹਾਡੀ ਪਹਿਲੀ ਪਾਰਟੀ ਨਹੀਂ ਜਿਹਦਾ ਉਮੀਦਵਾਰ ਜਾਂ ਛੱਡ ਗਿਆ ਹੋਵੇ ਜਾਂ ਟਿਕਟ ਵਾਪਸ ਕਰ ਦਿੱਤੀ ਹੋਵੇ। ਉਹ ਪਹਿਲਾਂ ਕਾਂਗਰਸ ਵਾਲਿਆਂ ਨਾਲ ਵੀ ਇਦਾਂ ਹੁੰਦਾ ਰਿਹਾ। ਉਹਨਾਂ ਨੇ ਤਾਂ ਭਾਰਤੀ ਜਨਤਾ ਪਾਰਟੀ ਤੇ ਸਿੱਧਾ ਐਲੀਗੇਸ਼ਨ ਲਾਇਆ, ਇਲਜ਼ਾਮ ਲਾਇਆ। ਤੁਸੀਂ ਅਸਪਸ਼ਟ ਹੋ, ਸਪਸ਼ਟ ਤੌਰ ਤੇ ਤੁਸੀਂ ਕਿਉਂ ਨਹੀਂ ਇਲਜ਼ਾਮ ਕਰਦੇ?
ਨਹੀਂ, ਮੈਂ ਦੇਖੋ ਬੜੇ ਸਿੱਧੇ ਤਰੀਕੇ ਨਾਲ ਕਹਿਣਾ ਕਿ ਦੇਸ਼ ਦੀ ਰਾਜਨੀਤੀ ਚੋਂ ਮੁੱਦੇ ਖਤਮ ਹੁੰਦੇ ਜਾ ਰਹੇ ਨੇ।
ਅੱਜ ਪ੍ਰਧਾਨ ਮੰਤਰੀ ਮੋਦੀ ਜਦੋਂ ਖੜੇ ਹੋ ਕੇ ਸਟੇਜ ਦੇ ਉੱਤੇ ਗੱਲ ਕਰਦੇ ਨੇ, ਪ੍ਰਧਾਨ ਮੰਤਰੀ ਕੋਲੇ ਦੇਸ਼ ਦੀ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ, ਪ੍ਰਧਾਨ ਮੰਤਰੀ ਕੋਲੇ ਗਰੀਬ ਦੀ ਰੋਜ਼ੀ ਰੋਟੀ ਦੀ ਕੋਈ ਗੱਲ ਨਹੀਂ, ਪ੍ਰਧਾਨ ਮੰਤਰੀ ਕੋਲੇ ਗਰੀਬ ਦੇ ਉੱਪਰ ਸਿਰ ਤੇ ਛੱਤ ਦੀ ਕੋਈ ਗੱਲ ਨਹੀਂ, ਪ੍ਰਧਾਨ ਮੰਤਰੀ ਕੋਲੇ ਰੁਪਈਆ ਡਾਲਰ ਦੇ ਮੁਕਾਬਲੇ ਕਿੰਨਾ ਕਮਜ਼ੋਰ ਹੋ ਰਿਹਾ ਉਹਦੀ ਕੋਈ ਗੱਲ ਨਹੀਂ, ਭਾਰਤ ਦੀ ਕੀ ਸਥਿਤੀ ਉਹਦੀ ਕੋਈ ਗੱਲ ਨਹੀਂ, ਕਿਸਾਨ ਦੀ ਗੱਲ ਨਹੀਂ, ਜੋ ਸਾਡੇ ਬੰਦੀ ਸਿੰਘਾਂ ਦੇ ਔਰ ਪੰਜਾਬ ਦੇ ਭਖਦੇ ਮਸਲੇ ਉਹਨਾਂ ਦੀ ਕੋਈ ਗੱਲ ਨਹੀਂ। ਪ੍ਰਧਾਨ ਮੰਤਰੀ ਕੋਲੇ ਗੱਲ ਕਿਹੜੀ ਹੈ? ਮੰਗਲ ਸੂਤਰ ਦੀ। ਅਗਰ ਦੇਸ਼ ਦੀ ਆਜ਼ਾਦੀ ਦੇ 75 ਸਾਲ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਮੰਗਲ ਸੂਤਰ ਤੇ, ਧਰਮ ਤੇ, ਮੱਝਾਂ ਤੇ ਵੋਟ ਮੰਗਣੀ ਚਾਹੁੰਦੇ ਨੇ, ਤਾਂ ਇਹ ਦੇਸ਼ ਲਈ ਤਰਾਸਦੀ ਹੈ। ਔਰ ਇਹ ਇਕੱਲੇ ਪ੍ਰਧਾਨ ਮੰਤਰੀ ਨਹੀਂ, ਦੇਸ਼ ਦੇ ਵਿੱਚ ਸਾਡੇ ਸੂਬੇ ਦੇ ਮੁੱਖ ਮੰਤਰੀ ਵੀ ਆਹੀ ਕੁਝ ਕਰ ਰਹੇ ਨੇ। ਭਗਵੰਤ ਮਾਨ ਸਾਹਿਬ ਕੋਲੇ ਵੀ ਸੂਬੇ ਦਾ ਕੋਈ ਮਸਲਾ ਨਹੀਂ। ਭਗਵੰਤ ਮਾਨ ਸਾਹਿਬ ਕੋਲੇ ਜਾਂ ਅਰੂਸਾ ਜਾਂ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ ਹੈ। ਲੋਕ ਭਲਾਈ ਸਕੀਮਾਂ ਦੀ, ਲਾਅ ਐਂਡ ਆਰਡਰ ਦੀ, ਜਿਹਦੇ ਬਾਰੇ ਸੁਪਰੀਮ ਕੋਰਟ 'ਚ ਖੜੇ ਹੋ ਕੇ ਕਹਿ ਕੇ ਆਏ ਨੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਬਹੁਤ ਖਰਾਬ ਹੈ, ਉਰੇ ਆਰਪੀਜੀ ਅਟੈਕ ਹੋ ਜੂ, ਅੱਤਵਾਦੀ ਹਮਲਾ ਹੋ ਜੂ, ਤੇ ਸਿੱਧੂ ਮੂਸੇਵਾਲੇ ਦੀ ਵੀ ਕਹਿੰਦੇ ਅਸੀਂ ਸਿਕਿਉਰਿਟੀ ਘਟਾਈ ਤੇ ਉਹਦੀ ਹੱਤਿਆ ਹੋ ਗਈ। ਕੀ ਅੱਜ ਭਗਵੰਤ ਮਾਨ ਸਾਹਿਬ ਪੰਜਾਬ ਨੂੰ ਜਵਾਬਦੇਹ ਨਹੀਂ ਕਿ ਭਾਈ ਜੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਈ, ਤੁਹਾਡੇ ਅਫਸਰਾਂ ਨੇ ਘਟਾਈ, ਤੁਹਾਡੀ ਨਿੱਜੀ ਟੀਮ ਨੇ ਪ੍ਰਚਾਰਿਆ, ਕੀ ਪਰਚਾ ਦਰਜ ਕੀਤਾ? ਸੋ ਜਿਹੜੀ ਸੂਬੇ ਦੀ ਤੇ ਦੇਸ਼ ਦੀ ਰਾਜਨੀਤੀ ਇਹ ਮੁੱਦਿਆਂ ਤੇ ਕੇਂਦਰਿਤ ਨਹੀਂ, ਤੂੰ ਤੂੰ ਮੈਂ ਮੈਂ ਤੇ ਕੇਂਦਰਿਤ ਹੈ, ਇਹ ਦੇਸ਼ ਦਾ ਨੁਕਸਾਨ ਹੋ ਰਿਹਾ ਔਰ ਉਸੇ ਸਾਜ਼ਿਸ਼ਾਂ ਦਾ ਸ਼ਿਕਾਰ ਸਰਦਾਰ ਹਰਦੀਪ ਸਿੰਘ ਹੋਏ। ਇਸ ਲਈ ਮੈਂ ਹਰਦੀਪ ਸਿੰਘ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ। ਮੈਂ ਹਰਦੀਪ ਸਿੰਘ ਨੂੰ ਸਿਰਫ ਇੱਕ ਕਮਜ਼ੋਰ ਕੜੀ ਮੰਨਦਾ, ਜਿਹੜੇ ਕਿ ਉਹ ਪ੍ਰੈਸ਼ਰ ਹੀ ਨਹੀਂ ਝੱਲ ਸਕੇ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਮੁੱਦਿਆਂ ਦੀ ਲੜਾਈ ਲੜਨ ਲਈ ਜਿਹੜੀ ਦਲੇਰੀ ਚਾਹੀਦੀ ਹੈ, ਉਹ ਦਲੇਰੀ ਨਹੀਂ ਦਿਖਾ ਸਕੇ। ਸੋ ਕਿਸੇ ਪ੍ਰੈਸ਼ਰ ਕਰਕੇ ਉਹ ਪਾਰਟੀ ਤੋਂ ਅੱਡ ਹੋ ਕੇ ਖੜੇ ਹੋ ਗਏ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਮੰਤਰੀ ਜਿਹੜੀਆਂ ਅੱਜ ਗੱਲਾਂ ਕਰ ਰਹੇ ਨੇ, ਉਹਨਾਂ ਦਾ ਡਟ ਕੇ ਵਿਰੋਧ ਕਰਦਾ ਹੈ। ਔਰ ਜੋ ਚੰਡੀਗੜ੍ਹ ਦੇ ਵਿੱਚ ਕੀਤਾ ਗਿਆ, ਮੈਂ ਪਹਿਲਾਂ ਕਿੱਥੋਂ ਗੱਲ ਸ਼ੁਰੂ ਕੀਤੀ ਕਿ ਸੂਬੇ ਦੀ ਸਰਕਾਰਾਂ ਤੋੜਦੀਆਂ ਚੁਣੀਆਂ ਹੋਈਆਂ, ਤੇ ਚੰਡੀਗੜ੍ਹ ਦੇ ਵਿੱਚ ਵੀ ਉਹੀ ਕੁਝ ਸ਼ੁਰੂ ਕਰਤਾ। ਚੰਡੀਗੜ੍ਹ ਕੋਈ ਛੂਤਾ ਨਹੀਂ। ਹਲੇ ਡੇਢ ਮਹੀਨਾ ਪਹਿਲਾਂ ਤੁਸੀਂ